ਚਿੱਟੇ ਬੈਂਗਣ ਤੇ ਪੜੋਲ ਘਰ ਦੇ ਲਾਏ ਤਾਜ਼ੇ, ਤਾਜ਼ੀਆਂ ਸਬਜ਼ੀਆਂ ਤਿਆਰ ਕਰਾਂਗੇ ਤੇ ਫਿਰ ਦੇਖਾਂਗੇ ਬਾਜ਼ਾਰ ਨਾਲੋਂ ਕਿਹੋ ਜਿਹੀ ਸਬਜ਼ੀ ਬਣਦੀ ਆ, ਵਧੀਆ ਬਣਦੀ ਆ। ਤੇ ਆਹ ਵੇਖੋ, ਸਬਜ਼ੀ ਆਪਾਂ ਤਿਆਰ ਕਰਾਂਗੇ ਤੇ ਆਓ ਦੇਖੀਏ ਫਿਰ ਸਬਜ਼ੀ ਤਿਆਰ ਕਰੀਏ। ਆਓ ਅੱਜ ਆਪਾਂ ਨਾ ਪੜੋਲਾਂ ਦੀ ਸਬਜ਼ੀ ਬਣਾਨੇ ਆਂ। ਵੈਸੇ ਤਾਂ ਪੜੋਲਾਂ ਦੀ ਬਹਾਰ ਚਲੇ ਗਈ ਆ ਤੇ ਸਾਡੀਆਂ ਤੇ ਵੇਲਾਂ ਅਜੇ ਹਰੀਆਂ ਸੀ ਤੇ ਉਹਨਾਂ ਨਾਲ ਉੱਥੋਂ ਥੋੜੇ ਥੋੜੇ ਪੜੋਲ ਜਿਹੜੇ ਆ ਲੱਥ ਰਹੇ ਨੇ। ਤੇ ਮੈਂ ਤੁਹਾਨੂੰ ਆਹ ਲਾਸਟ ਵਿੱਚ ਇੱਕ ਵੀਡੀਓ ਵਿਖਾਨੀ ਆ, ਫਿਰ ਅਗਲੇ ਸਾਲ ਬੀਜਾਂਗੇ ਤੇ ਫਿਰ ਮਤਲਬ ਪੜੋਲ ਜਿਹੜੇ ਆ ਉਹਨਾਂ ਦੀਆਂ ਵੀਡੀਓ ਪਾਇਆ ਕਰਾਂਗੇ। ਇਹ ਦੇਖੋ, ਪੜੋਲ ਬਹੁਤ ਹੀ ਵਧੀਆ ਆ ਤੇ ਬਹੁਤ ਹੀ ਕੂਲੇ ਕੂਲੇ ਆ। ਇਹਨਾਂ ਦੀ ਅੱਜ ਥੋੜੀ ਜਿਹੀ ਸਬਜ਼ੀ ਬਣਾਵਾਂਗੇ। ਤੇ ਕਿਆਰੀ ਦੇ ਵਿੱਚ ਲੱਥੇ ਪੜੋਲ ਆ ਸਾਡੇ, ਤੇ ਇਹ ਸਾਡੇ ਚਿੱਟੇ ਬੈਂਗਣ ਵੀ ਲੱਥੇ ਆ। ਇੱਕ ਬੂਟਾ ਲਾਇਆ ਹੋਇਆ, ਉਹਦੇ ਨਾਲ ਲੱਥੇ ਆ, ਠੀਕ ਹੈ। ਅੱਜ ਮਿਕਸ ਸਬਜ਼ੀ ਤੁਹਾਨੂੰ ਪੜੋਲਾਂ ਦੀ ਤੇ ਬੈਂਗਣਾਂ ਦੀ ਵਿਖਾਵਾਂਗੀ ਬਣਾ ਕੇ, ਬਹੁਤ ਹੀ ਵਧੀਆ। ਤੇ ਇੱਕ ਟਮਾਟਰ ਲਿਆ ਮੈਂ ਇਹ ਸਬਜ਼ੀ ਬਣਾਉਣ ਵਾਸਤੇ। ਥੋੜਾ ਜਿਹਾ ਮੈਂ ਪਿਆਜ਼ ਕੱਟ ਲਿਆ ਏ, ਇੱਕ ਛੋਟਾ ਪਿਆਜ਼ ਸੀਗਾ, ਉਹ ਮੈਂ ਕੱਟਿਆ ਏ। ਤੇ ਹੁਣ ਮੈਂ ਤੁਹਾਨੂੰ ਮਿਰਚਾਂ ਵਿਖਾਨੀ ਹਰੀਆਂ, ਕਿਆਰੀ ਚੋਂ ਹੀ ਲਿਆਂਦੀਆਂ। ਇੱਕ ਮੈਂ ਲਾਲ ਮਿਰਚ ਲਿਆਂਦੀ ਆ ਤੇ ਇਹ ਦੋ ਕਾਲੀਆਂ ਮਿਰਚਾਂ ਏ, ਹਰੀਆਂ ਹੀ ਆ, ਇਹਨਾਂ ਦਾ ਕਲਰ ਹੀ ਕਾਲਾ ਏ। ਤੇ ਇਹਨਾਂ ਨੂੰ ਵੀ ਆਪਾਂ ਵਿੱਚੇ ਕੱਟਾਂਗੇ। ਤੇ ਬਾਕੀ ਲਸਣ ਤੇ ਅਦਰਕ ਉਹ ਮੈਂ ਤੁਹਾਨੂੰ ਵਿਖਾਵਾਂਗੀ, ਪੇਸਟ ਹੀ ਪਾਵਾਂਗੀ ਉਹਨਾਂ ਦੀ। ਤੇ ਹੁਣ ਆਪਾਂ ਚੱਲਦੇ ਆਂ, ਇਹਨਾਂ ਨੂੰ ਸਬਜ਼ੀਆਂ ਨੂੰ ਕੱਟ ਕੇ ਤਿਆਰ ਕਰੀਏ ਤੇ ਫਿਰ ਆਪਾਂ ਵਧੀਆ ਜਿਹੀ ਵੀਡੀਓ ਬਣਾ ਕੇ ਤੇ RIAR FOOD ਚੈਨਲ ਦੇ ਉੱਤੇ ਇਹ ਵੀਡੀਓ ਜਿਹੜੀ ਆ ਪਾਵਾਂਗੇ ਤੇ ਮੇਰੇ ਭੈਣ ਭਰਾ ਬੜੇ ਖੁਸ਼ ਹੋ ਕੇ ਵੇਖਣਗੇ। ਤੇ ਆਓ ਫਿਰ ਤੁਹਾਨੂੰ ਅੱਜ ਪੜੋਲਾਂ ਦੀ ਤੇ ਚਿੱਟੇ ਬੈਂਗਣਾਂ ਦੀ ਮਿਕਸ ਸਬਜ਼ੀ ਬਣਾਉਣੀ ਦੱਸੂੰਗੀ ਮੈਂ, ਬਹੁਤ ਹੀ ਵਧੀਆ ਤੇ ਬਹੁਤ ਪਿਆਰੀ। ਇਹ ਪੜੋਲ ਜਿਹੜੇ ਆ ਛਿੱਲ ਕੇ ਤਿਆਰ ਹੋ ਗਏ ਨੇ ਤੇ ਆਪਾਂ ਇਹਨਾਂ ਨੂੰ ਨਾ ਬਰੀਕ ਬਰੀਕ ਕੱਟ ਲਵਾਂਗੇ। ਇਦਾਂ ਕਰਕੇ ਬਰੀਕ ਬਰੀਕ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਇਹ ਮੈਨੂੰ ਵੀ ਪਤਾ ਵਾ ਕਿ ਪੜੋਲਾਂ ਦੀ ਬਹਾਰ ਨਹੀਂ ਹੈਗੀ, ਤੁਹਾਨੂੰ ਵੀਡੀਓ ਵੇਖ ਕੇ ਵੀ ਪੜੋਲ ਸ਼ਾਇਦ ਨਾ ਮਿਲਣ, ਪਰ ਘਰ ਦੇ ਸੀਗੇ ਤੇ ਇਸ ਕਰਕੇ ਮੈਂ ਇਹ ਲਾਹ ਕੇ ਤੇ ਬਣਾ ਰਹੀ ਹਾਂ। ਤੇ ਤੁਸੀਂ ਦੇਖ ਲਿਓ, ਨਹੀਂ ਤੇ ਵੀਡੀਓ ਤੇ ਤੁਸੀਂ ਦੇਖ ਹੀ ਸਕਦੇ ਹੋ। ਇਹ ਦੇਖੋ ਕਿ ਪੜੋਲ ਜਿਹੜੇ ਆ ਆਪਾਂ ਇਦਾਂ ਹੀ ਕੱਟਣੇ ਆ ਤੇ ਇਹ ਥੋੜੇ ਜਿਹੇ ਛੋਟੇ ਬਰੀਕ ਬਰੀਕ ਹੋਣ ਨਾ, ਪਤਲੇ ਪਤਲੇ, ਤੇ ਬੜੇ ਹੀ ਸਵਾਦ ਬਣਦੇ ਆ। ਜੇ ਆਪਾਂ ਵੱਡੇ ਵੱਡੇ ਲੈ ਲੈਨੇ ਆ ਨਾ ਪੜੋਲ ਜਿੱਦਾਂ, ਤੇ ਫਿਰ ਉਹ ਚੀਜ਼ ਨਹੀਂ ਬਣਦੀ। ਤੇ ਮਿਕਸ ਸਬਜ਼ੀ ਤੇ ਤੁਹਾਨੂੰ ਪਤਾ ਫਿਰ ਬਹੁਤ ਹੀ ਵਧੀਆ ਬਣਦੀ ਹੈ ਨਾ। ਵੇਖੋ ਕੂਲੇ ਆ, ਝੱਟ ਹੀ ਆ ਵੇਖੋ ਕੱਟੀ ਜਾ ਰਹੇ ਨੇ, ਜਿੱਦਾਂ ਭਿੰਡੀਆਂ ਮਤਲਬ ਕੱਟੀਆਂ ਹੁੰਦੀਆਂ ਨੇ, ਇਸ ਤਰ੍ਹਾਂ ਕੱਟੇ ਜਾਣ ਡਏ ਨੇ। ਤੇ ਵੀਡੀਓ ਮੈਂ ਇਸ ਕਰਕੇ ਵਿਖਾਲਣ ਡਈ ਆ ਕਿ ਆਹ ਦੇਖੋ ਕਿੰਨੇ ਵਧੀਆ ਪੜੋਲ ਆ। ਤੇ ਵੀਡੀਓ ਮੈਂ ਤੁਹਾਨੂੰ ਇਸ ਕਰਕੇ ਵਿਖਾਲਣ ਡਈ ਆ ਵੀ ਆਪਾਂ ਸਬਜ਼ੀਆਂ ਦੀਆਂ ਵੀਡੀਓ ਹੀ ਪਾਉਂਦੇ ਆ। ਤੇ ਸਬਜ਼ੀ ਬਣਾਉਣੀ ਤੁਹਾਨੂੰ ਮੈਂ ਦੱਸਣ ਡਈ ਆ ਵੀ ਆਪਾਂ ਕੋਈ ਸਬਜ਼ੀ ਇੱਕ ਥੋੜੀ ਹੋਵੇ ਤੇ ਦੂਜੀ ਸਬਜ਼ੀ ਵਿੱਚ ਮਿਕਸ ਕਰ ਸਕਦੇ ਆ ਤੇ ਕਿਵੇਂ ਬਣਾ ਸਕਦੇ ਆ, ਤੁਹਾਨੂੰ ਅੱਜ ਮੈਂ ਇਹੀ ਦੱਸਣਾ ਆ।
ਤੇ ਇਸ ਤਰ੍ਹਾਂ ਕਰਕੇ ਮੈਂ ਕੱਟ ਕੇ ایہناں نوں بریک کر کے، ਟਮਾਟਰ ਵੀ ਕੱਟ ਕੇ، ਸਾਰਾ ਸਮਾਨ ਕੱਟ ਕੇ ਤੇ ਮੈਂ ਤੁਹਾਨੂੰ ਵਿਖਾਉਣੀ ਆ۔ ਹੁਣ ਇਹ ਪੜੋਲ ਜਿਹੜੇ ਆ ਕੱਟ ਕੇ ਤਿਆਰ ਹੋ ਗਏ ਨੇ، ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਆ۔ ਤੇ ਇਸ ਤੋਂ ਬਾਅਦ ਆਪਾਂ ਟਮਾਟਰ ਜਿਹੜਾ ਆ ਉਹਨੂੰ ਵੀ ਕੱਟ ਲੈਨੇ ਆ۔ ਇਹ ਹਰੀਆਂ ਮਿਰਚਾਂ ਨੇ، ਤੁਹਾਨੂੰ ਵਿਖਾਈਆਂ ਸੀ ਪਹਿਲਾਂ ਮੈਂ، ਇਹ ਵੀ ਸਬਜ਼ੀ ਦੇ ਵਿੱਚ ਪਾਉਂਗੀ ਮੈਂ, ਪਰ ਮੈਂ ਪਹਿਲਾਂ ਟਮਾਟਰ ਜਿਹੜਾ ਆ ਇਹਨੂੰ ਕੱਟਾਂਗੀ ਥੋੜ੍ਹਾ ਜਿਹਾ ਬਰੀਕ ਕਰਕੇ, ਕੱਟ ਕੇ ਤੇ ਵਿਖਾਨੀ ਤੁਹਾਨੂੰ। ਟਮਾਟਰ ਵੀ ਮੈਂ ਕੱਟ ਦਿੱਤਾ ਏ, ਦੇਖੋ ਬਰੀਕ ਬਰੀਕ ਕੱਟਿਆ ਏ। ਤੇ ਹੁਣ ਮੈਂ ਤੁਹਾਨੂੰ ਨਾ ਬੈਂਗਣ ਵੀ ਕੱਟ ਕੇ ਵਿਖਾਵਾਂਗੀ। ਤੇ ਬੈਂਗਣਾਂ ਦੇ ਵਿੱਚ ਪਹਿਲਾਂ ਆਪਾਂ ਪਾਣੀ ਪਾ ਲਵਾਂਗੇ, ਕਿਉਂਕਿ ਬੈਂਗਣ ਜਿਹੜੇ ਆ ਨਾ ਕਾਲੇ ਬੜੀ ਛੇਤੀ ਹੋ ਜਾਂਦੇ ਆ। ਤੇ ਇਸ ਕਰਕੇ ਆਪਾਂ ਜਿਹੜੇ ਬੈਂਗਣ ਆ ਇਹਨਾਂ ਨੂੰ ਵੀ ਕੱਟਾਂਗੇ ਬੜੇ ਆਰਾਮ ਨਾਲ। ਤੇ ਆਹ ਦੇਖੋ, ਦੋ ਦੋ ਪੀਸ ਕਰ ਲਵਾਂਗੇ। ਮਿਕਸ ਸਬਜ਼ੀ ਬਣਦੀ ਬਹੁਤ ਟੇਸਟੀ ਆ। ਆਹ ਦੇਖੋ ਕਿੰਨੇ ਸੋਹਣੇ ਆ। ਇੱਕ ਇੱਕ ਸਬਜ਼ੀ ਤੇ ਚਲੋ ਇੱਕ ਇੱਕ ਹੀ ਹੁੰਦੀ ਆ, ਪਰ ਜੇ ਆਪਾਂ ਬਣਾਉਣੀ ਚਾਹੀਏ ਇਦਾਂ ਡਬਲ ਤੇ ਆਪਾਂ ਡਬਲ ਵੀ ਬਣਾ ਸਕਦੇ ਆ। ਜੇ ਸਬਜ਼ੀ ਲੱਗੇ ਤੁਹਾਨੂੰ ਘੱਟ ਤੇ ਇਹਦੇ 'ਚ ਆਲੂ ਵੀ ਪੈ ਸਕਦਾ ਏ। ਤੇ ਆਹ ਦੇਖੋ, ਆਪਾਂ ਇਦਾਂ ਹੀ ਕੱਟਾਂਗੇ ਤੇ ਇਸ ਤਰ੍ਹਾਂ ਹੀ ਆਪਾਂ ਜਿਹੜੇ ਆ ਬੈਂਗਣ ਇਹਨਾਂ ਨੂੰ ਵੀ ਇਸ ਤਰ੍ਹਾਂ ਹੀ ਤਿਆਰ ਕਰਾਂਗੇ। ਪਾਣੀ ਦੇ ਵਿੱਚ ਪਾਏ ਬੈਂਗਣ ਕਦੀ ਖਰਾਬ ਨਹੀਂ ਹੁੰਦੇ, ਇਹਨਾਂ ਦਾ ਰੰਗ ਜਿਹੜਾ ਆ ਬਹੁਤਾ ਖਰਾਬ ਨਹੀਂ ਹੁੰਦਾ। ਤੇ ਆਓ ਹੁਣ ਤੜਕੇ ਵਾਲੇ ਪਾਸੇ ਚੱਲਦੇ ਆਂ ਤੇ ਤੜਕਾ ਲਾਉਂਦੇ ਆਂ। ਤੇ ਇਹ ਜੋ ਪਿਆਜ਼ ਕੱਟਿਆ ਹੋਇਆ ਨਾ, ਇਹਦੇ ਵਿੱਚ ਇਹ ਤਿੰਨ ਮਿਰਚਾਂ ਵੀ ਕੱਟ ਦਿੰਨੇ ਆਂ। ਨਾਲ ਹੀ ਮਿਰਚਾਂ ਭੁੱਜ ਜਾਣਗੀਆਂ, ਨਾਲ ਹੀ ਸਾਡਾ ਪਿਆਜ਼ ਭੁੱਜੇਗਾ ਤੇ ਸਬਜ਼ੀ ਬਣੇਗੀ ਬਹੁਤ ਹੀ ਸਵਾਦ। ਕਿਉਂਕਿ ਦੇਸੀ ਢੰਗ ਨਾਲ ਜਿਹੜੀ ਦਾਲ ਸਬਜ਼ੀ ਆਪਾਂ ਬਣਾਉਂਦੇ ਆ ਨਾ, ਉਹ ਬੜੀ ਵਧੀਆ ਬਣਦੀ ਜੇ। ਤੁਸੀਂ ਮੇਰੇ ਚੈਨਲ ਤੇ ਵੇਖਿਆ ਕਰੋ, RIAR FOOD ਚੈਨਲ ਆ ਮੇਰਾ, ਵੇਖਿਆ ਜ਼ਰੂਰ ਕਰੋ। ਬਹੁਤ ਹੀ ਵਧੀਆ ਵਧੀਆ ਸਬਜ਼ੀ ਜਿਹੜੀ ਆ ਤਿਆਰ ਕੀਤੀ ਗਈ ਆ। ਤੇ ਆਪਾਂ ਆਹ ਦੇਖੋ ਬੈਂਗਣ ਵੀ ਆ, ਸੌਰੀ, ਪਿਆਜ਼ ਵੀ ਕੱਟੇ ਗਏ, ਮਿਰਚਾਂ ਵੀ ਕੱਟੀਆਂ ਗਈਆਂ। ਹੁਣ ਮੈਂ ਤੁਹਾਨੂੰ ਦੱਸਾਂਗੀ ਕਿ ਲਸਣ ਪਿਆਜ਼ ਦਾ ਅਸੀਂ ਪੇਸਟ ਹੀ ਪਾ ਲਵਾਂਗੇ। ਤੇ ਆਓ ਫਿਰ ਆਪਾਂ ਹੁਣ ਤੜਕੇ ਵਾਲੇ ਪਾਸੇ ਚੱਲਦੇ ਆਂ। ਪਹਿਲਾਂ ਕੜਾਹੀ ਦੇ ਥੱਲੇ ਆਪਾਂ ਬਾਲਾਂਗੇ ਗੈਸ ਤੇ ਫੇਰ ਪਾਵਾਂਗੇ ਕੌੜਾ ਤੇਲ। ਇਹ ਸਰ੍ਹੋਂ ਦਾ ਤੇਲ ਆ, ਵੇਖੋ ਮੈਂ ਸਰ੍ਹੋਂ ਦਾ ਤੇਲ ਲਿਆ। ਸਰ੍ਹੋਂ ਦੇ ਤੇਲ ਵਿੱਚ ਨਾ ਸੁੱਕੀ ਸਬਜ਼ੀ ਬੜੀ ਕਰਾਰੀ ਜਿਹੀ ਬਣ ਜਾਂਦੀ ਹੈ, ਬੜੀ ਵਧੀਆ ਸਬਜ਼ੀ ਬਣਦੀ ਹੈ। ਤੇ ਇਹ ਦੇਖ ਲਓ ਕਿ ਮੈਂ ਜ਼ਿਆਦਾ ਤੇਲ ਨਹੀਂ ਪਾਇਆ, ਥੋੜ੍ਹਾ ਜਿਹਾ ਤੇਲ ਹੈ ਮੇਰੇ ਕੋਲ, ਮੈਂ ਇੰਨਾ ਹੀ ਪਾਵਾਂਗੀ, ਜ਼ਿਆਦਾ ਤੇਲ ਨਹੀਂ ਪਾਵਾਂਗੀ। ਕੜਾਹੀ ਗਰਮ ਹੋ ਗਈ ਆ, ਤੇਲ ਪਾਵਾਂਗੇ। ਤੇਲ ਸਾਡਾ ਗਰਮ ਹੋ ਗਿਆ ਤੇ ਹੁਣ ਮੈਂ ਪਹਿਲਾਂ ਜੀਰਾ ਪਾਉਂਗੀ ਥੋੜ੍ਹਾ ਜਿਹਾ।
فیر میں ایہہ جیہڑے پیاز آ تے ہریاں مرچاں، اوہ وی پا دوں گی نال ای، کیونکہ زیرے نوں بھجن وچ دیر نہیں لگی، چھیتی ہی تیار ہو گیا ایہہ۔ ایہو جیہیاں سبزیاں سمپل تڑکے والیاں بہت ہی ودھیا بندیاں نیں، بہت ہی ودھیا پیاریاں جیہیاں تیار ہوندیاں نیں، کھان والے وی بڑے خوش ہوندے نیں۔ ایہہ دیکھو، میں گھر دا ای ادرک دا پیسٹ بنا رکھیا اے۔ ایہنوں مطلب جدوں میں کٹیا سی، ایہدے وچ میں سرکہ رلا تا سی تھوڑا جیہا۔ بہت ہی ودھیا فریج دے وچ پیا آ، بڑا ہی ودھیا پیسٹ گھر دا تیار کیتا آ۔ ایہہ میں ادرک دا پیسٹ پا تا اے۔ ہن میں تہانوں لہسن دا پੇਸਟ وکھانی آ۔ ایہہ لہسن دا ਪੇਸਟ میں گھر دا ای بنایا ہویا، ہریا لہسن جیہڑا ہوندا نا بھوکاں والا، اوہدا ਪੇਸਟ بنایا ہویا، آپے ای گھر تیار کیتا سی سرکہ پا کے۔ تے ایہہ وی بہت ہی ودھیا آ تے مطلب بہت ہی ودھیا رہیا۔ تے ہن میں ایہدا ادھا چمچا ایہہ پا رہی آں۔ جے کوئی چیز مہنگی ہو جاندی آ تے آپاں گھر دے وچ جدوں بیجن واسطے بیجدے آں باہر کیاریاں چ، تے جے بچ جاندا تے ایہہ چیزاں جیہڑیاں وا اس طرح کر کے ڈبیاں دے وچ پا کے، مطلب مکسی دے نال بریک کر کے نا، تے وکھ وکھ آپاں ਪੇਸਟਾਂ جیہڑیاں رکھ سکدے آں، جے چیز ہوندی آ تاں۔ تے آپاں ایداں ای تڑکا بھن لاں گے تے بہت ہی ودھیا سبزی بناواں گے اج۔ ہن ایہہ مصالحہ جیہڑا آ بھج چکیا آ۔ ہن میں ایہناں چ پہلاں ٹماٹر پاؤں گی۔ ٹماٹر جیہڑے آ تھوڑے جیہے گل جان گے، فیر میں مصالحے ایہدے وچ پاواں گی۔ ہن ایہہ ٹماٹر نوں سیک لگ گیا اے تھوڑا جیہا، اینا کو ای لا کے آپاں ہن مصالحے پاواں گے پہلاں۔ ایہہ میں سب توں پہلاں ادھا چمچا گرم مصالحہ پا رہی آں، تھوڑا جیہا میں دھنیا پاؤڈر پا رہی آں، سواد انوسار میں نمک پاؤں گی۔ ایہہ میں ہلدی پاؤں گی۔ ایہہ میری سکی سبزی آ، ایہدے وچ میں نا دیگی مرچ جیہڑی آ نا دیکھ کے ای پاؤنی آ، تے تھوڑی جیہی پا کے دیگی مرچ فیر ودھیا لگوگی۔ تے میں دیگی مرچ جیہڑی آ پہلاں مصالحہ دیکھ کے فیر پاؤں گی۔ میں تھوڑا پانی پاؤں گی پہلاں، کیونکہ بہتی بھج جے نا دیگی مرچ، فیر سبزی نوں کالیاں کر دیندی آ، فیر اوہدا کلر جیہڑا نا بہت چینج ہو جاندا۔ ہن میں پانی پا تا مصالحے چ تے ہن ایہہ ایہہ مصالحہ ساڈا جیہڑا آ بھجن ڈیا آ تے ਭੁੱਜ ਚੱਲਿਆ ਆ۔ ਤੇ ਹੁਣ ਮੈਂ ਥੋੜ੍ਹਾ جیہا ਦੇਗੀ ਮਿਰਚ وچ ਥੋੜ੍ਹی جیہی ਪਾਉਂਗੀ۔ ਆਹ ਦੇਖੋ، ਇੰਨੀ ਕੁ ਮੈਂ ਦੇਗੀ ਮਿਰਚ ਪਾਉਂਗੀ۔ ਦੇਗੀ ਮਿਰਚ ਦਾ ਵੈਸੇ ਇੱਕ ਗੱਲ ਆ, ਸੁੱਕੀ ਸਬਜ਼ੀ ਦੇ ਵਿੱਚ ਨਾ ਵੀ ਪਾਓਗੇ ਨਾ, ਤਾਂ ਵੀ ਕੋਈ ਗੱਲ ਨਹੀਂ। ਕੋਈ ਜ਼ਰੂਰੀ ਨਹੀਂ ਆ ਕਿ ਸੁੱਕੀ ਸਬਜ਼ੀ ਦੇ ਵਿੱਚ ਦੇਗੀ ਮਿਰਚ ਪੈਣੀ ਪੈਣੀ ਆ, ਕੋਈ ਜ਼ਰੂਰੀ ਨਹੀਂ ਹੁੰਦਾ। ਇਹਦੀ ਜਗ੍ਹਾ ਕਾਲੀ ਮਿਰਚ ਜਿਹੜੀ ਆ, ਉਹ ਵਧੀਆ ਰਹਿੰਦੀ ਆ, ਉਹ ਪਾਇਆ ਕਰੋ। ਇਹ ਮਸਾਲਾ ਸਾਡਾ ਜਿਹੜਾ ਤਿਆਰ ਹੋ ਰਿਹਾ, ਥੋੜ੍ਹੀ ਜਿਹੀ ਇਹਦੇ 'ਚ ਕਸਰ ਹੈਗੀ ਆ। ਤੇ ਆਹ ਵੇਖੋ, ਮਸਾਲਾ ਜਿੰਨਾ ਹੀ ਇਹ ਵਧੀਆ ਬਣੂਗਾ, ਉਨੀ ਸਬਜ਼ੀ ਵਧੀਆ ਬਣੂਗੀ। ਆਹ ਦੇਖ ਲਓ। ਸੌਰੀ। ਤੁਹਾਨੂੰ ਪਤਾ ਮੈਂ ਨਮਕ ਸਵਾਦ ਅਨੁਸਾਰ ਹੀ ਪਾਇਆ ਆਪਣੀ ਸਬਜ਼ੀ ਦੇ ਵਿੱਚ, ਤੇ ਮਿਰਚਾਂ ਮੈਂ ਤਿੰਨ ਪਾਈਆਂ ਹਰੀਆਂ। ਲਾਲ ਮਿਰਚ ਇਸੇ ਕਰਕੇ ਨਹੀਂ ਮੈਂ ਵਰਤੀ ਕਿਉਂਕਿ ਫਿਰ ਜ਼ਿਆਦਾ ਹੋ ਜਾਏਗੀ। ਤੇ ਹੁਣ ਇਹ ਮਸਾਲਾ ਵੇਖੋ ਤਿਆਰ ਹੋ ਗਿਆ ਪੂਰੀ ਤਰ੍ਹਾਂ। ਤੇ ਹੁਣ ਮੈਂ ਇਹ 'ਚ ਸਬਜ਼ੀ ਪਾਉਂਗੀ। ਇਹ ਪੜੋਲ ਕੱਟੇ ਹੋਏ ਪਹਿਲਾਂ ਪਾਉਂਗੀ ਮੈਂ। ਨਾਲ ਹੀ ਮੈਂ ਇਹਦੇ ਨਾ ਆਹ ਜਿਹੜੇ ਬੈਂਗਣ ਕੱਟੇ ਹੋਏ ਸੀ ਨਾ ਚਿੱਟੇ, ਇਹ ਵੀ ਪਾ ਦੇਵਾਂਗੀ ਇਹਦੇ 'ਚ। ਆਪਾਂ ਕੱਟ ਕੇ ਜੇ ਥੋੜ੍ਹੀ ਸਬਜ਼ੀ ਲੱਗਦੀ ਤੇ ਆਪਾਂ ਆਲੂ ਵੀ ਪਾ ਸਕਦੇ ਹਾਂ। ਪਰ ਇਹ ਸਬਜ਼ੀਆਂ ਬਣਦੀਆਂ ਬਹੁਤ ਹੀ ਵਧੀਆ ਆ, ਕਿਉਂਕਿ ਇਹ ਸੁੱਕੀਆਂ ਸਬਜ਼ੀਆਂ ਜਿਹੜੀਆਂ, ਕਦੀ ਵਾਰੀ ਮਨ ਕਰਦਾ ਕਰਾਰੀਆਂ ਜਿਹੀਆਂ ਸਬਜ਼ੀਆਂ ਕੁਛ ਖਾਣ ਨੂੰ, ਤੇ ਇਹ ਸਬਜ਼ੀ ਬਣਾਈ, ਉਹ ਸਬਜ਼ੀ ਵਾਂਗਰ ਬਣੀ ਆ ਇਹ। ਤੇ ਬਹੁਤ ਹੀ ਨਾ, ਹੁਣ ਦੇਖੋ ਮੈਂ ਪਾਣੀ ਨਹੀਂ ਪਾਇਆ, ਇਹਨੇ ਆਪਣੀ ਭਾਫ ਵਿੱਚ ਹੀ ਬਣਨਾ ਹੈ, ਤਿਆਰ ਹੋ ਜਾਣਾ ਹੈ। ਤੇ ਆਪਾਂ ਉੱਤੋਂ ਢੱਕ ਦਿੰਨੇ ਆਂ ਤੇ ਗੈਸ ਆਪਾਂ ਸਲੋ ਤੇ ਕਰ ਦਿੰਨੇ ਆਂ। ਹੁਣ ਮੈਂ ਬਣਦੀ ਆ ਤੇ ਤੁਹਾਨੂੰ ਵਿਖਾਨੀ ਆ। ਆਓ ਫਿਰ ਆਪਾਂ ਨਾ, ਆ ਜਾਓ, ਇੱਕ ਵਾਰੀ ਸਬਜ਼ੀ ਆਪਣੀ ਦੇਖਦੇ ਆਂ ਕਿਵੇਂ ਦੀ ਤਿਆਰ ਹੋ ਰਹੀ ਹੈ ਸੁੱਕੀ ਸਬਜ਼ੀ ਸਾਡੀ ਪੜੋਲਾਂ ਦੀ ਤੇ ਚਿੱਟੇ ਬੈਂਗਣਾਂ ਦੀ। ਦੇਖੋ ਕਿੰਨੀ ਵਧੀਆ ਸਬਜ਼ੀ ਬਣ ਰਹੀ ਹੈ। ਹਾਂ, ਬਸ ਥੋੜ੍ਹੀ ਦੇਰ ਬਾਅਦ ਇਹ ਤਿਆਰ ਹੋ ਜਾਏਗੀ ਸਬਜ਼ੀ। ਇੱਕ ਵਾਰੀ ਆਪਾਂ ਕੜਛੀ ਲਾਤੀ ਹੈ, ਫਿਰ ਆਪਾਂ ਹੁਣ ਇਹਨੂੰ ਢੱਕ ਦੇਵਾਂਗੇ ਤੇ ਬਹੁਤ ਹੀ ਵਧੀਆ ਤਿਆਰ ਹੋਏਗੀ ਇਹ। ਫਿਰ ਤੁਹਾਨੂੰ ਵਿਖਾਲਦੀ ਆਂ, ਤਿਆਰ ਹੋ ਲੈਣ ਦਿਓ, ਫਿਰ ਮੈਂ ਤੁਹਾਨੂੰ ਵਿਖਾਨੀ ਆਂ। ਆਓ ਫਿਰ ਆਪਾਂ ਹੁਣ ਆਪਣੀ ਸਬਜ਼ੀ ਵੇਖੀਏ, ਬਣ ਗਈ ਆ ਕਿ ਸੇਕ ਮੰਗਦੀ ਆ। ਇਹ ਦੇਖੋ, ਸਬਜ਼ੀ ਬਿਲਕੁਲ ਤਿਆਰ ਹੋ ਗਈ ਆ ਜੀ, ਬਹੁਤ ਹੀ ਵਧੀਆ ਤੇ ਬਹੁਤ ਫਸਟ ਕਲਾਸ ਤਿਆਰ ਹੋਈ ਆ ਸਬਜ਼ੀ ਸਾਡੀ। ਇਹ ਦੇਖੋ, ਤੁਸੀਂ ਲਾਗੋਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਤਿਆਰ ਹੋਈ ਆ, ਬੜੀ ਸਮੈਲ ਸੋਹਣੀ ਆ ਰਹੀ ਹੈ। ਤੇ ਮੈਂ ਤੁਹਾਨੂੰ ਹੁਣ ਨਾ ਡੂੰਘੇ ਦੇ ਵਿੱਚ ਪਾ ਕੇ ਸਬਜ਼ੀ ਵਿਖਾਨੀ ਆ।
ਆਓ ਜੀ, ਆਪਾਂ ਹੁਣ ਨਾ ਡੂੰਘੇ ਦੇ ਵਿੱਚ ਪਾ ਕੇ ਸਬਜ਼ੀ ਵੇਹਨੇ ਅੱਜ। ਇਹ ਮਤਲਬ ਰੋਟੀਆਂ ਦੇ ਨਾਲ ਤੁਸੀਂ ਖਾ ਸਕਦੇ ਹੋ, ਚੌਲਾਂ ਦੇ ਨਾਲ ਵੀ ਆਪਣੀ ਮਰਜ਼ੀ ਨਾਲ ਖਾ ਸਕਦੇ ਹੋ। ਤੇ ਇਹ ਦੇਖੋ ਕਿੰਨੀ ਵਧੀਆ ਸਬਜ਼ੀ ਤਿਆਰ ਹੋਈ ਆ, ਚਿੱਟੇ ਬੈਂਗਣ ਤੇ ਪੜੋਲ। ਇਹ ਮਿਕਸ ਸਬਜ਼ੀ ਤੁਸੀਂ ਮੇਰੇ ਖਿਆਲ ਨਾਲ ਪਹਿਲੀ ਵਾਰੀ ਵੇਖੀ ਹੋਊਗੀ ਇਹ ਦੋਨਾਂ ਚੀਜ਼ਾਂ ਦੀ, ਪਰ ਇਹ ਬਣਦੀ ਬਹੁਤ ਟੇਸਟੀ ਜੇ। ਇਹ ਦੋ ਚੀਜ਼ਾਂ ਲੱਭਣੀਆਂ ਵੀ ਤੇ ਬਹੁਤ ਔਖੀਆਂ ਵਾ ਇਕੱਠੀਆਂ। ਸਾਡੇ ਤੇ ਘਰ ਹੁਣ ਬੂਟਾ ਲੱਗਾ ਹੋਇਆ ਸੀਗਾ ਬੈਂਗਣਾਂ ਦਾ ਵੀ ਤੇ ਪੜੋਲਾਂ ਦੀ ਵੇਲ ਵੀ ਹੈਗੀ ਆ। ਅਸੀਂ ਤਾਂ ਹੁਣ ਆਪਣੇ ਹੀ ਵਰਤਦੇ ਪਏ ਆ। ਤੇ ਆਹ ਦੇਖੋ ਹੁਣ ਸਬਜ਼ੀ ਵੇਖੋ ਕਿੰਨੀ ਸਵਾਦ ਤੇ ਕਿੰਨੀ ਵਧੀਆ ਆ ਤੇ ਬਹੁਤ ਹੀ ਟੇਸਟੀ ਬਣੀ ਆ। ਤੇ ਆਹ ਦੇਖੋ, ਆਹ ਦੇਖੋ ਸਬਜ਼ੀ। ਤੇ ਸੁੱਕੀ ਸਬਜ਼ੀ ਖਾਣੀ ਹੁੰਦੀ ਤੇ ਏਦਾਂ ਦੀ ਬਣਾ ਕੇ ਖਾਇਆ ਕਰੋ। ਤੇ ਵੇਖ ਸਕਦੇ ਹੋ ਤੁਸੀਂ, ਬੜੀ ਵਧੀਆ ਬਣੀ ਹੋਈ ਆ।